ਹਾਂਜੀ ਬਾਈ ਜੀ, ਪਸ਼ੂਆਂ ਦਾ ਅੱਜ ਦੇ ਸਮੇਂ ਤੇ ਪਹਿਲਾਂ ਵਾਲੇ ਸਮੇਂ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ। ਪਹਿਲਾਂ ਕੀ ਹੈ, ਪਸ਼ੂ ਖੇਤਾਂ 'ਚ, ਖੁੱਲ੍ਹੇ ਖੇਤਾਂ 'ਚ ਚਰਨ ਫਿਰਨ ਜਾਂਦੇ ਹੁੰਦੇ ਸੀ, ਟੋਬਿਆਂ ਤੇ ਸੱਥਾਂ 'ਚ ਫਿਰਦੇ ਹੁੰਦੇ ਸੀ, ਮੌਜ ਮਸਤੀ ਆਜ਼ਾਦੀ ਨਾਲ ਰਹਿੰਦੇ ਹੁੰਦੇ ਸੀ ਪਸ਼ੂ। ਤੇ ਹੁਣ ਕੀ ਹੈ, ਪੱਕੇ ਥਾਂ ਤੇ ਪਸ਼ੂ ਅੱਜ ਕੱਲ੍ਹ ਉਸੇ ਜਗ੍ਹਾ ਤੇ ਖੜ੍ਹੇ ਰਹਿੰਦੇ ਨੇ। ਕਈ ਪਸ਼ੂ ਤਾਂ ਨਾ ਉਸੇ ਸਾਰਾ ਦਿਨ ਰਾਤ ਉੱਥੇ ਹੀ ਖੜ੍ਹੇ ਰਹਿੰਦੇ ਨੇ, ਗੋਡੇ ਗਿੱਟੇ ਸੁੱਜ ਜਾਂਦੇ ਨੇ, ਸਿੰਗ ਤੜਾ ਲੈਂਦੇ ਨੇ ਇੱਕ ਦੂਜੇ ਨਾਲ ਫਸਾ ਕੇ, ਪੂੰਛਾਂ ਵੀ ਤੜਾ ਲੈਂਦੇ ਨੇ, ਨੁਕਸਾਨ ਬਹੁਤ ਜ਼ਿਆਦਾ ਹੋ ਜਾਂਦਾ ਪਸ਼ੂਆਂ ਦਾ। ਤੇ ਉਹ ਸਮੇਂ ਨੂੰ ਦੇਖਦੇ ਹੋਏ ਵੀ ਚੇਂਜ ਤਾਂ ਬਹੁਤ ਜ਼ਿਆਦਾ ਹੋ ਗਿਆ। ਪਸ਼ੂਆਂ ਨੂੰ ਦੇਖਦੇ ਹੋਏ ਪੱਕੇ ਫਰਸ਼ ਤੇ ਰਹਿਣ ਕਰਕੇ ਫਿਰ ਆਹ ਲਵਾ ਲਿਆ ਇਦਾਂ ਦੇ ਪਸ਼ੂਆਂ ਦੇ ਪਾਈਪ। ਉਹ ਕੀ ਹੈ, ਫਿਰ ਪਸ਼ੂ ਇੱਕ ਦੂਜੇ ਵੱਲ ਨਹੀਂ ਆਉਂਦੇ, ਪਿੱਠਾਂ ਨਹੀਂ ਕਰਦੇ, ਸਿੰਗ ਨਹੀਂ ਮਾਰਦੇ। ਬਹੁਤ ਜ਼ਿਆਦਾ ਫਰਕ ਪੈ ਗਿਆ ਬਸ ਪਸ਼ੂਆਂ ਦਾ ਖੜਨ ਦਾ ਢੰਗ ਹੋ ਗਿਆ, ਗੋਹਾ ਵੀ ਪਸ਼ੂ ਪਿੱਛੇ ਹੋ ਕੇ ਕਰਦਾ। ਤੇ ਪਹਿਲਾਂ ਕੀ ਹੈ, ਫੌੜਾ ਵੀ ਮਾਰਦਾ ਅਗਲਾ, ਗੋਡੇ ਗਿੱਟੇ ਤੇ ਜ਼ਖਮ ਹੋ ਜਾਂਦੇ ਸੀ, ਨੁਕਸਾਨ ਹੋ ਜਾਂਦਾ ਸੀ। ਸਮੇਂ ਨੂੰ ਦੇਖਦੇ ਹੋਏ ਫਿਰ ਇਦਾਂ ਦਾ ਜੁਗਾੜ ਲਾ ਲਿਆ। ਕਿਉਂ ਬਾਈ?
ਹਾਂਜੀ ਹਾਂ, ਬਹੁਤ ਵਧੀਆ ਜੀ ਇਹ।
ਵਧੀਆ ਪੈ ਗਿਆ।
ਹਾਂਜੀ ਹਾਂ।
ਤੇ ਬਾਕੀ ਹੋਰ ਵੀਰ ਭਰਾਵਾਂ ਨੂੰ ਬੇਨਤੀ, ਪਸ਼ੂ ਵੀ ਇਦਾਂ ਦੀ ਕੋਈ ਦਿੱਕਤ ਆਉਂਦੀ ਹੈ ਖੜਨ 'ਚ, ਕਿਉਂ ਸਾਡੇ ਜਗ੍ਹਾ ਹਰ ਟਾਈਮ ਖੜੇ ਰਹਿੰਦੇ ਨੇ, ਫਿਰ ਇਹ ਜੁਗਾੜ ਨਾਲ ਫਿਰ ਪਸ਼ੂ ਸਿੱਧੇ ਖੜੇ ਰਹਿੰਦੇ ਨੇ, ਨੁਕਸਾਨ ਹੋਣੋਂ ਬਚ ਜਾਂਦਾ ਹੈ, ਕਿ ਨਹੀਂ?
ਸਹੀ ਗੱਲ ਆ ਜੀ।
ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੈ, ਸਿਸਟਮ ਵਧੀਆ ਲੱਗਿਆ, ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ।